ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਪੂਰੇ ਪੰਥ ਨੇ, ਵਕੀਲਾਂ ਨੇ ਪੂਰੀ ਤਨਦੇਹੀ ਦੇ ਨਾਲ ਆਪਣੀ ਭੂਮਿਕਾ ਨਿਭਾਈ ਆ। ਮੈਂ ਇਹਨੂੰ ਪੰਥ ਦੀ ਜਿੱਤ ਸਮਝਦਾ। ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲਏ, ਭਾਈ ਰਾਜੂਆਣੇ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਈ ਆ। ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ੀ ਹੈ। ਪੰਥ ਕੀ ਚਾਹੁੰਦਾ ਸੀ, ਸਿੱਖ ਜਗਤ ਕੀ ਚਾਹੁੰਦਾ, ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦਾ।
ਨਿਹਾਲ।
ਵੇਖੋ,
ਫੁੱਲ ਲੈ ਗਿਆ ਅਰਸ਼, ਫੁੱਲ ਲੈ ਗਿਆ ਤੂੰ ਗੱਡੀ 'ਚ ਯਾਰ।
ਜੋ ਅਕਾਲ ਤਖਤ ਨੇ, ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹਨੇ ਨਾ ਪ੍ਰਵਾਨ ਕੀਤੀ ਆ ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ।
ਸੋ ਇਹ ਬੰਟੀ ਰਮਾਣਾ ਇਹ ਕਹਿੰਦਾ, ਕੁੱਤਾ ਇਹ ਕਹਿੰਦਾ, ਬਿੱਲਾ ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ।
ਬੋਲੇ ਸੋ ਨਿਹਾਲ।
ਇੱਥੇ ਰੁਕ ਜਾਓ, ਕੋਈ ਨਹੀਂ, ਬੱਗੇ ਇੱਕ ਮਿੰਟ ਯਾਰ, ਛੋੜ ਤਾਂ ਕਰ ਲਈਏ। ਲਿਆਓ ਇਹ ਮੋਬਾਈਲ ਦਿਓ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਗੇ ਨੂੰ ਹੋ ਜਾਓ।
ਕੋਈ ਨਹੀਂ, ਅੱਗੇ ਥੋੜਾ ਪਿੱਛੇ ਭਾਈ, ਪਿੱਛੇ
ਨਹੀਂ ਦੇਣੇ, ਚਲੋ ਰਹਿਣ ਦਿਓ। ਹਾਂਜੀ।
चौड़ा साहब, क्या कहना चाहते हैं? आज आपकी जमानत हुई है, जमानत पर रिहा हुए हो, क्या कहना चाहते हैं?
ਵੇਖੋ ਜੀ, ਪੂਰੇ ਪੰਥ ਨੇ, ਵਕੀਲਾਂ ਨੇ ਪੂਰੀ ਤਨਦੇਹੀ ਦੇ ਨਾਲ ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਦੀ ਜੋ ਭੂਮਿਕਾ ਸੀ ਉਹਨੂੰ ਫਲ ਮਿਲਿਆ। ਮੈਂ ਇਹਨੂੰ ਪੰਥ ਦੀ ਜਿੱਤ ਸਮਝਦਾ।
आपको क्या क्या सोच के आपने ये सारा कार्यक्रम जो आपने गोली चलाई थी, क्या मन में था आपके?
ਪੰਜਾਬੀ ਚ ਕਰ ਲਓ ਗੱਲ। ਪੰਜਾਬੀ ਚ ਕਰਿਆ।
ਪੰਜਾਬੀ ਚ।
ਵੇਖੋ, ਉਹ ਤੇ ਸਭ ਦੇ ਸਾਹਮਣੇ ਆ। ਇਹਦੇ ਉੱਤੇ ਕੋਈ ਕਿਉਂਕਿ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ, ਦੁਨੀਆ ਦੇ ਸਾਹਮਣੇ ਆ ਜੋ ਕੁਝ ਹੋਇਆ।
ਮਨ ਦੇ ਵਿੱਚ ਹੈ ਕੀ ਸੀ ਤੁਹਾਡੇ, ਕੀ ਕੋਈ ਰੋਸਾ ਸੀ, ਕੀ ਸੀ ਮਨ ਦੇ ਵਿੱਚ ਵੀ ਜਿਹੜਾ ਇੰਨਾ ਤੁਸੀਂ ਘਟਨਾਕ੍ਰਮ ਜਿਹੜਾ
2015 ਤੋਂ ਜਿਹੜਾ
ਤੁਹਾਡੇ ਨਾਲ ਦੁਬਾਰਾ ਕਰਨਾ ਦੇ ਚੌੜਾ ਸਾਹਿਬ ਪਤਾ ਕਰ ਲਈਏ।
ਵੇਖੋ ਜੀ, ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲਏ, ਭਾਈ ਰਾਜੂਆਣੇ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਈ ਆ। ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ੀ ਆ।
ਨਹੀਂ, ਪਰ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਮੰਨੇ ਤਾਂ ਧਾਰਮਿਕ ਸਜ਼ਾ ਜਿਹੜੀ ਉਹ ਲੱਗ ਗਈ ਅਕਾਲ ਤਖਤ ਸਾਹਿਬ ਤੋਂ।
ਖਾਲਸਾ ਅਕਾਲ ਪੁਰਖ ਕੀ ਫੌਜ ਆ ਤੇ ਉਹਨੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਅਨੁਸਾਰ ਚੱਲਣਾ, ਤੇ ਉਹ ਉਪਦੇਸ਼ ਪੰਥ ਕੀ ਚਾਹੁੰਦਾ ਸੀ, ਸਿੱਖ ਜਗਤ ਕੀ ਚਾਹੁੰਦਾ, ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦੇ ਆ।
ਨਹੀਂ, ਪਰ ਤੁਹਾਨੂੰ ਤਸੱਲੀ ਨਹੀਂ ਸੀ ਜੋ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗੀ ਸੀਗੀ ਪੰਥ ਨੂੰ?
ਉਹ ਲੰਬੀ ਗੱਲਬਾਤ ਫੇਰ ਕਰਾਂਗੇ ਜੀ, ਲੰਬੀ ਗੱਲਬਾਤ ਫੇਰ ਕਰਾਂਗੇ।
ਵੇਖੋ
3.5 ਮਹੀਨੇ ਬਾਅਦ ਰੈਸਟ ਕਰ ਲੈਂਦੇ ਉਹਨਾਂ ਨੂੰ, ਬਹੁਤ ਹੋ ਗਿਆ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਅਕਾਲ ਤਖਤ ਸਾਹਿਬ ਤੇ ਲੱਗੀ ਸੀਗੀ।
ਬੋਲੇ ਸੋ ਨਿਹਾਲ।
ਵੇਖੋ,
ਫੁੱਲ ਲੈ ਗਿਆ ਅਰਸ਼, ਫੁੱਲ ਲੈ ਗਿਆ ਤੂੰ ਗੱਡੀ 'ਚ ਯਾਰ।
ਕੋਈ ਨਹੀਂ,
ਜੀ
ਹਾਂ,
ਤੁਹਾਡਾ ਸਾਹਿਬ, ਤੁਹਾਨੂੰ ਤਸੱਲੀ ਨਹੀਂ ਸੀ ਜੋ ਸਜ਼ਾ ਅਕਾਲ
ਅਰਸ਼ ਫੁੱਲ ਲੈ ਗਿਆ ਗੱਡੀ 'ਚੋਂ।
ਨਿਓ ਜੀ, ਆਪ ਚੱਕਣਾ ਕਿ ਮੈਂ ਪਾਵਾਂ?
ਤਖਤ ਸਾਹਿਬ ਤੇ ਲੱਗੀ ਉਹਦੇ ਤੇ ਤਸੱਲੀ ਨਹੀਂ ਸੀ?
ਵਾਹਿ ਖਾਲਸਾ।
ਵਾ ਖਾਲਸਾ ਵਾਹਿਗੁਰੂ ਫਤਿਹ।
ਉਹ ਬਾਬਾ ਜੀ ਆਰਾਮ ਕਰ ਲੈਂਦੇ 4 ਦਿਨ, ਫਿਰ ਦਿਆਂਗੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ।
ਵੇਖੋ ਜੀ,
ਆਰਾਮ ਆਰਾਮ ਕਰਨਾ ਹੁਣ।
ਆਰਾਮ ਹੀ ਕਰਨਾ, ਤੁਸੀਂ ਕਰ ਲਓ ਜੇਲ੍ਹ 'ਚ ਆਰਾਮ, ਤੁਹਾਡਾ ਘਰ।
ਜੋ ਅਕਾਲ ਤਖਤ ਨੇ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹਨੇ ਨਾ ਪ੍ਰਵਾਨ ਕੀਤੀ ਆ ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਪੂਰਾ ਕੀਤਾ ਜਾ ਰਿਹਾ ਸੀ।
ਉਹ ਬਾਅਦ ਚ ਕਰਾਂਗੇ ਜਾਰੀ ਬਿਆਨ, ਇਹ ਆਸ ਚਲੀਏ ਘਰ ਨੂੰ।
ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ, ਸਹੀ ਜਵਾਬ ਦੇਣਗੇ,
ਮੈਂ
ਅੱਛਾ, ਬੰਟੀ ਰੋਮਾਣਾ ਹਰਾ ਨੇ ਕਿਹਾ ਵੀ ਜਿਹੜਾ,
ਸਮੇਂ ਤੇ ਦੇਣਗੇ।
ਵੇਖੋ
ਬੰਟੀ ਰੋਮਾਣਾ ਚੋਰ ਬੰਦੇ ਆ, ਅਸੀਂ
ਇੱਕ ਮਿੰਟ
ਇਹ
ਮੈਂ ਦੇ ਰਿਹਾ, ਮੈਂ ਵਕੀਲ ਆ ਉਹਨਾਂ ਦਾ।
ਉਹ ਤੁਹਾਡੇ ਨਾਲ ਗੱਲ ਕਰ ਲੈਂਦੇ ਜੀ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਮੈਂ ਕਿਹਾ
ਤੁਸੀਂ ਜਿਹੜੀ ਗੱਲ ਆ ਨਾ, ਜ਼ਮਾਨਤ ਹੋ ਗਈ ਆ, ਘਰ ਜਾਵਾਂਗੇ, ਸਕਾਲਰ ਬੰਦੇ ਆ, ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ।
ਜੀ।
ਸੋ ਇਹ ਬੰਟੀ ਰੋਮਾਣਾ ਇਹ ਕਹਿੰਦਾ, ਕੁੱਤਾ ਇਹ ਕਹਿੰਦਾ, ਬਿੱਲਾ ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਵੀ ਦੇਣਾ। ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ। ਭਾਈ ਨਰਾਇਣ ਸਿੰਘ ਚੌੜਾ 3.5 ਮਹੀਨੇ 4 ਮਹੀਨੇ ਬਾਅਦ ਘਰੇ ਆਏ ਆ। ਸਾਡੇ ਬਜ਼ੁਰਗ ਨੇ, ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ, ਪਰਿਵਾਰ ਦੇ ਵਿੱਚ ਜਾਣਗੇ। ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਦਿਆਂਗੇ, ਬਿਆਨ ਜਾਰੀ ਕਰਾਂਗੇ।
ਬੋਲੇ ਸੋ ਨਿਹਾਲ।
ਸੋ ਬਿਲਕੁਲ ਨਰਾਇਣ ਸਿੰਘ ਚੌੜਾ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਏ। ਬਹੁਤ ਸਾਰੇ ਜਿਹੜੇ ਸਿੱਖਾਂ ਦੇ ਨੁਮਾਇੰਦੇ ਆ, ਵੱਖ-ਵੱਖ ਜਥੇਬੰਦੀਆਂ ਨਾਲ ਜੁੜੇ ਹੋਏ ਲੋਕ ਆ, ਉਹ ਇਸ ਥਾਂ ਦੇ ਉੱਤੇ ਸਵਾਗਤ ਕਰਨ ਦੇ ਲਈ ਆਏ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਰ ਇਹ ਕਿਹਾ ਗਿਆ ਕਿ ਜਿਹੜੇ ਬਿਆਨ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਦੇ ਵੱਲੋਂ ਦਾਗੇ ਗਏ ਆ, ਉਹਨਾਂ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਜਵਾਬ ਅਜੇ ਨਹੀਂ ਦਿੱਤਾ ਜਾਊਗਾ। ਉਹ ਜਵਾਬ ਸਾਰੇ ਦਿੱਤੇ ਜਾਣਗੇ, ਪਰ ਗੱਲ ਨੂੰ ਵਿਚਾਰ ਕੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.
ਤੇ ਇਹਨਾਂ ਨੇ ਪੂਰੀ ਦਿਲੋਂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਨੂੰ ਫਲ ਮਿਲਿਆ, ਅੱਜ ਬੇਲ ਹੋਈ ਆ।
ਹਾਂਜੀ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਪੂਰੇ ਸਿੱਖ ਜਗਤ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਰਨਾ ਵਾ, ਪੂਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ।
ਅੱਛਾ, ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਜੇਲ੍ਹ 'ਚ?
17 ਨੂੰ,
17 ਕਿਹੜੀ?
17 ਦਸੰਬਰ, 4 ਨੂੰ ਅਰੈਸਟ ਹੋਇਆ, 17 ਨੂੰ ਰਿਮਾਂਡ ਮੌਕਾ ਤੇ ਫੇਰ ਦਿੱਤਾ।
ਤੇ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ?
ਨਹੀਂ, ਅੰਮ੍ਰਿਤਸਰ ਜੇਲ੍ਹ ਲੈ ਕੇ ਗਏ ਸੀ, ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ, ਸਾਨੂੰ ਥਾਣੇ ਪਤਾ ਲੱਗ ਗਿਆ ਸੀ ਵੀ ਇੱਥੇ ਨਹੀਂ ਰੱਖਣਾ ਉੱਥੇ।
ਅੰਮ੍ਰਿਤਸਰ ਜੇਲ੍ਹ 'ਚ ਲੈ ਕੇ ਗਏ ਸੀ, ਉੱਥੋਂ ਇੱਥੇ ਭੇਜਤਾ।
ਹਾਂਜੀ,
ਅਕਾਲੀ ਦਲ ਦੇ ਨੁਮਾਇੰਦਿਆਂ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਆ, ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ, ਉਹ ਇਹ ਜਿਹੇ ਕੰਮ ਕਰ ਰਹੇ।
ਉਹ ਮੈਂ ਕਰਤੀ ਸੀ ਯਾਰ ਗੱਲ, ਦੱਸਤੀ ਸੀ ਮੈਂ ਸਾਰੀ ਗੱਲ, ਕੋਈ ਨਹੀਂ ਤੁਹਾਨੂੰ ਦੱਸਤੀ ਸਾਰੀ ਗੱਲ।
ਵਕੀਲ ਸਾਹਿਬ ਨੇ ਦੱਸਤੀ ਆ, ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਿਤ ਆ, ਮੈਂ ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ, ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਸੰਬੰਧ।
ਇੰਤਜ਼ਾਰ ਕਰ ਰਹੇ ਸੀਗੇ ਕਿ 3.5 ਮਹੀਨੇ ਬਾਅਦ ਜਦ ਵੀ ਤੁਸੀਂ ਬਾਹਰ ਆਓਗੇ ਤਾਂ ਤੁਹਾਡੇ ਤੇ ਜ਼ਰੂਰ ਸਵਾਲ ਇਹ ਕੀਤਾ ਜਾਏਗਾ ਕਿ ਕਿਸ ਤਰ੍ਹਾਂ ਦੀ ਜਿਹੜੀ, ਕਿਉਂਕਿ ਤੁਸੀਂ ਇੱਕ ਤਾਂ ਗੱਲ ਬੜੀ ਕਲੀਅਰ ਕਰਤੀ ਕਿ ਅਸੀਂ ਸੰਤੁਸ਼ਟ ਨਹੀਂ ਸੀਗੇ, ਜਿਹੜੀ ਕਾਫੀ ਚੀਜ਼ਾਂ ਜਿਹੜੀਆਂ ਉਹਨੇ ਐਕਸੈਪਟ ਕਰ ਲਈ ਸੀ।
ਨਹੀਂ, ਉਹ ਅਕਾਰਡਿੰਗ ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ ਸੀ ਤਨਖਾਹ ਲੱਗਣ ਦਾ, ਉਹਦੇ ਮੁਤਾਬਕ ਤੇ ਉਹ ਭੁਗਤ ਹੀ ਨਹੀਂ ਰਹੇ।
ਹੂੰ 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 ਯਾਨੀ ਕਿ ਉਸ ਮੁਤਾਬਿਕ ਉਹਨੇ ਉਹ ਨਹੀਂ ਕੀਤਾ। ਠੀਕ ਹੈ,
ਪਹਿਲਾਂ ਹੀ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਉਹਨੇ ਪਹਿਰਾ ਦੇਣਾ ਸੀ, ਦੂਜਿਆਂ ਨੇ ਫਲੱਸ਼ਾਂ ਸਾਫ਼ ਕਰਨੀਆਂ ਸੀ, ਉਹਦੇ ਸਾਰੇ ਉੱਥੇ ਖਲੋਤੇ ਸੀ।
ਠੀਕ ਹੈ। ਇਹ ਚੀਜ਼ਾਂ
ਇਸ਼ਨਾਨ ਕਰਨ ਤੋਂ ਡਰਦਿਆਂ ਉਹਨਾਂ ਨੇ ਪਹਿਲਾਂ ਉੱਥੇ ਖਲੋ ਗਏ, ਮੁੜ ਕੇ ਲੰਗਰ 'ਚ ਜਾ ਕੇ ਸੇਵਾ ਕਰਨ ਲੱਗ ਪਏ ਤੇ ਉਸ ਤੋਂ ਬਾਅਦ ਅਖੀਰ ਦੇ ਉੱਤੇ ਫਲੱਸ਼ਾਂ ਕੀਤੀਆਂ, ਜਦੋਂ ਕਿ ਆਦੇਸ਼ ਸੀ ਕਿ ਪਹਿਲਾਂ ਤੁਸੀਂ ਫਲੱਸ਼ਾਂ ਸਾਫ਼ ਕਰਨੀਆਂ, ਫਿਰ ਇਸ਼ਨਾਨ ਕਰਕੇ ਫਿਰ ਭਾਂਡੇ ਸਾਫ਼ ਕਰਨੇ ਆ, ਲੰਗਰ ਦੀ ਸੇਵਾ ਕਰਨੀ ਆ, ਫਿਰ ਕੀਰਤਨ ਸੁਣਨਾ।
ਹੂੰ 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 ਯਾਨੀ ਕਿ ਤੁਹਾਡੇ ਅਕੋਰਡਿੰਗ ਜਿਹੜੀ ਵੀ ਸਜ਼ਾਵਾਂ ਉਹਨਾਂ ਨੂੰ ਦਿੱਤੀ ਗਈ ਸੀ, ਉਹ ਉਹਦਾ ਜਿਹੜਾ ਪਾਲਨ ਹੈ ਉਹ ਨਹੀਂ ਕੀਤਾ ਜਾ ਰਿਹਾ ਸੀਗਾ।
ਨਾ ਪਾਲਣ ਉਹਨੇ ਮੰਨਿਆ ਹੀ ਨਹੀਂ, ਉਹ ਤੇ ਮੁੱਕਰ ਗਿਆ। ਜਿਹੜੇ ਆਪਣੇ ਨਿਯੁਕਤ ਕੀਤੇ ਜਥੇਦਾਰਾਂ ਦੇ ਵੱਲੋਂ ਜੋ ਆਦੇਸ਼ ਦਿੱਤਾ ਗਿਆ ਉਹਨੇ ਉਹ ਵੀ ਨਹੀਂ ਮੰਨਿਆ।
ਉਹ ਵੀ ਨਹੀਂ ਮੰਨਿਆ। ਇਸੇ ਕਰਕੇ ਤੁਹਾਨੂੰ ਕੁਛ ਗੁੱਸਾ ਸੀਗਾ, ਇਸੇ ਕਰਕੇ ਤੁਹਾਨੂੰ ਇਹ ਪੂਰਾ ਇਹ ਸੀਗਾ ਕਿ ਇਹ ਚੀਜ਼ਾਂ ਜਿਹੜੀਆਂ ਨਹੀਂ ਹੋ ਰਹੀ, ਜਿਸ ਕਰਕੇ ਤੁਸੀਂ ਇਹ ਜਿਹੜਾ ਸਟੈਪ ਚੱਕਿਆ।
ਗੱਡੀ ਕਾਹਦੀ ਤੋੜਤੀ ਅੱਗੇ?
ਚੌੜਾ ਸਾਹਿਬ, ਇਹ ਗੱਲ ਸਹੀ ਹੈ ਜਿਹੜਾ ਇਹ ਚਾਰੀ ਚੀਜ਼ਾਂ ਜਿਹੜੀ ਨਹੀਂ ਹੋਈ?
ਇੱਥੇ ਬਿਠਾਓ ਯਾਰ ਗੱਡੀ 'ਚ, ਇੱਥੇ ਲਿਆਓ।
ਇਹ ਪੂਰੀ ਦੁਨੀਆ ਦੇ ਸਾਹਮਣੇ ਆ, ਇਹਦੇ ਵਿੱਚ ਮੈਂ ਕੀ ਕਹਿਣਾ।
ਠੀਕ ਹੈ।